ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਚੱਲ ਰਿਹਾ ਦੌਰ, ਉਹਨਾਂ ਨੂੰ ਦੱਸੀਦਾ ਵੀ ਸਵੇਰੇ ਪੰਜ ਵਜੇ ਉਹਨਾਂ ਦੀ ਸਿਆਸਤ ਸ਼ੁਰੂ ਹੋ ਜਾਂਦੀ ਤੇ ਅੱਜ ਕੱਲ੍ਹ ਤੇ ਲੀਡਰ ਹੀ ਉੱਠਦੇ ਦਸ ਵਜੇ ਨੇ। ਦੇਖੋ, ਸਰਕਾਰ ਕੋ ਦੇਣ ਨੂੰ ਹੈ ਕੁਝ ਨਹੀਂ, ਸੂਬਾ ਸਰਕਾਰ ਨੇ ਕੁਝ ਨਹੀਂ ਕਰਨਾ।
ਜੀ।
ਉਹਨਾਂ ਸਵਾਏ ਰੌਲੇ ਤੋਂ, ਸਵਾਏ ਇੱਧਰਲੀ ਗੱਲ ਉੱਧਰਲੀ, ਉੱਧਰਲੀ ਇੱਧਰਲੀ ਕਰਦੇ ਰਹਿਣਾ। ਦੇਖੋ, ਇਹ ਸਾਰਾ ਕੁਝ ਮੁਨੱਸਰ ਕਰਨਾ ਸੈਂਟਰ ਤੇ, ਤੇ ਇਸ ਤੋਂ ਇਲਾਵਾ ਜਿੰਨਾ ਵੀ ਪੈਸਾ ਲੱਗੇਗਾ ਤੁਹਾਡੇ ਸਾਹਮਣੇ ਹੋਣਾ।
ਪਰ ਉਹ ਕਹਿੰਦੇ ਭਾਜਪਾ ਵਿਤਕਰਾ ਕਰਦੀ ਹੈ ਪੰਜਾਬ ਦੇ ਨਾਲ।
ਵੀ ਵਿਤਕਰਾ ਕਿੱਦਾਂ ਕਰਦੀ ਹੈ? ਅਜੇ ਤੇ ਕੰਮ ਸ਼ੁਰੂ ਹੋਇਆ ਹੈ। ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਸਨੇ ਸਾਰੀ ਭਾਰਤ ਨੂੰ ਇੱਕ ਅੱਖ ਨਾਲ ਵੇਖਣਾ। ਜਿੱਥੇ ਕਦੀ ਵੀ ਕਿਤੇ ਵਿਤਕਰਾ ਹੋਊਗਾ, ਲੋਕ ਉੱਥੋਂ ਤੇ ਕਦੀ ਮਾਫ ਨਹੀਂ ਕਰ ਦਿੰਦੇ ਉਹਨਾਂ ਪਾਰਟੀ। ਪੰਜਾਬ ਦੇ ਲੋਕ ਕੀ ਚਾਹੁੰਦੇ, ਪੰਜਾਬ ਦੇ ਲੋਕਾਂ ਦੀ ਮਨਸ਼ਾ ਦੇ ਨਾਲ ਉਹਨਾਂ ਦੀ ਨਬਜ਼ ਫੜ ਕੇ ਤੇ ਹਾਈ ਕਮਾਂਡ ਨੇ ਕਰਨਾ। ਵਕਤ ਆਏਗਾ, ਸਾਰਾ ਕੁਝ ਪਤਾ ਲੱਗ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੇਰੇ ਨਾਲ ਨੇ ਫਤਿਹ ਜੰਗ ਬਾਜਵਾ। ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਵਿੱਚ ਸ਼ਰੀਕ ਹੋਏ ਹੋ ਜੀ।
ਹਾਂਜੀ, ਬਹੁਤ ਅਫਸੋਸ ਹੈ ਜੀ। ਟੌਹੜਾ ਪਰਿਵਾਰ ਸਾਰਾ ਪੰਜਾਬ ਬੜੀ ਚੰਗੀ ਤਰ੍ਹਾਂ ਜਾਣਦਾ ਹੈ ਤੇ ਹਰਮੇਲ ਸਿੰਘ ਟੌਹੜਾ ਜੀ ਦੇ ਜਾਣ ਤੇ ਬਹੁਤ ਦੁੱਖ ਲੱਗਾ ਤੇ ਸਾਡਾ ਆਪਣਾ ਪਰਿਵਾਰ ਹੈ ਹੁਣ ਤੇ ਸਾਡਾ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਸੀ ਵੀ ਇਹਨਾਂ ਨਾਲ ਦੁੱਖ ਦੇ ਟਾਈਮ ਤੇ ਆ ਕੇ ਉਹਨਾਂ ਦਾ ਦੁੱਖ ਵੰਡਾਈਏ।
ਜੀ,
ਸੋ ਬਹੁਤ ਇਸ ਇਲਾਕੇ ਨੂੰ ਬਹੁਤ ਵੱਡੀ ਘਾਟ ਹੈ। ਮੈਂ ਵੇਖਿਆ ਵੀ ਖਾਸ ਕਰਕੇ ਵੱਡੇ ਟੌਹੜਾ ਸਾਹਿਬ ਲੋਕਾਂ ਦੇ ਨਾਲ ਇਸ ਜ਼ਮੀਨ ਤੇ ਇਸ ਮਿੱਟੀ ਨਾਲ ਜੁੜੇ ਹੋਏ ਸੀ।
ਜੀ।
ਔਰ ਪਹਿਲਾਂ ਮੈਂ ਕਈ ਵਾਰ ਅਸੀਂ ਪੋਲੀਟੀਕਲ ਆਪਣੇ ਜਿਹੜਾ ਅੱਗੋਂ ਹੱਥ ਚੱਲ ਰਿਹਾ ਦੌਰ, ਉਹਨਾਂ ਨੂੰ ਦੱਸੀਦਾ ਵੀ ਸਵੇਰੇ ਪੰਜ ਵਜੇ ਉਹਨਾਂ ਦੀ ਸਿਆਸਤ ਸ਼ੁਰੂ ਹੋ ਜਾਂਦੀ ਤੇ ਅੱਜ ਕੱਲ੍ਹ ਤੇ ਲੀਡਰ ਹੀ ਉੱਠਦੇ ਦਸ ਵਜੇ ਨੇ।
ਹੂੰ
ਸੋ ਇਸ ਕਰਕੇ ਇਹ ਸਿੱਖਣ ਦੀ ਲੋੜ ਹੈ ਬਹੁਤ ਕੁਝ। ਟੌਹੜਾ ਸਾਹਿਬ ਇੱਕ ਬਹੁਤ ਵੱਡੀ ਸ਼ਖਸੀਅਤ ਰਹੇ ਨੇ, ਤਾਂ ਮੈਂ ਸਮਝਦਾ ਇਸ ਪਰਿਵਾਰ ਨੂੰ ਵੀ ਅਗਾਂਹ ਜਿੱਦਾਂ ਉਹਨਾਂ ਦੇ ਬਜ਼ੁਰਗ ਕਰਦੇ ਰਹੇ, ਉਹਨਾਂ ਨੂੰ ਵੀ ਜੁੜ ਕੇ ਇਸ ਇਲਾਕੇ ਦੀ ਸੇਵਾ ਕਰਨੀ ਚਾਹੀਦੀ।
ਸੋ ਬਾਜਵਾ ਸਾਹਿਬ, ਛੋਟਾ ਸਵਾਲ ਲਊਂਗਾ, ਜਿਵੇਂ ਹੜ੍ਹਾਂ ਦੀ ਮਾਰ ਪਈ ਹੈ ਤੁਹਾਡੇ ਇਲਾਕੇ ਨੂੰ, ਕਾਫੀ ਮਾਰ ਪਈ ਹੈ। ਅੱਜ ਵਿਧਾਨ ਸਭਾ ਦਾ ਸੈਸ਼ਨ ਸੀਗਾ ਜੀ, ਕਿਵੇਂ ਦੇਖਦੇ ਹੋ ਸੈਸ਼ਨ ਨੂੰ ਲੈ ਕੇ ਵੀ ਰੋਲਾ ਰੱਪਾ ਪਾ ਕੇ ਹੋਊਗਾ ਜਾਂ ਕੋਈ ਰਿਜ਼ਲਟ ਵੀ ਨਿਕਲੂਗਾ ਜੀ?
ਜੀ ਜੀ ਦੇਖੋ, ਸਰਕਾਰ ਕੋਲ ਦੇਣ ਨੂੰ ਹੈ ਕੁਝ ਨਹੀਂ, ਸੂਬਾ ਸਰਕਾਰ ਨੇ ਕੁਝ ਨਹੀਂ ਕਰਨਾ।
ਜੀ
ਉਹਨਾਂ ਸਵਾਏ ਰੌਲੇ ਤੋਂ, ਸਵਾਏ ਇੱਧਰਲੀ ਗੱਲ ਉੱਧਰਲੀ, ਉੱਧਰਲੀ ਇੱਧਰਲੀ ਕਰਦੇ ਰਹਿਣਾ। ਦੇਖੋ, ਇਹ ਸਾਰਾ ਕੁਝ ਮੁਨੱਸਰ ਕਰਨਾ ਸੈਂਟਰ ਤੇ, ਤੇ ਜਿਹੜਾ ਸਟੇਟ ਕੋਲ ਜਿਹੜਾ ਫੰਡ ਹੈ, ਜਿਹੜਾ ਐਕਚੁਅਲੀ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਲਾ ਬੈਠੇ ਨੇ, ਤਾਂ ਹੀ ਉਹ ਕਦੇ ਖੱਬੀਆਂ ਸੱਜੀਆਂ ਮਾਰਦੇ ਨੇ ਜੀ, ਬਾਰਾਂ ਹਜ਼ਾਰ ਨਹੀਂ, ਕੋਈ ਕਹਿੰਦਾ ਪੰਜ ਹੈ, ਕੋਈ ਕਹਿੰਦਾ ਪੰਦਰਾਂ ਹੈ।
ਜੀ।
ਸੋ ਬੇਸਲੈਸ ਇੱਕ ਸਰਕਾਰ ਦਾ ਚੀਫ ਮਿਨਿਸਟਰ ਕੁਝ ਕਹਿੰਦਾ, ਫਾਈਨੈਂਸ ਮਿਨਿਸਟਰ ਕੁਝ ਕਹਿੰਦਾ ਤੇ ਉਹਨਾਂ ਦਾ ਇੱਕ ਤੀਜਾ ਮਿਨਿਸਟਰ ਕੁਝ ਕਹਿੰਦਾ। ਸੋ ਮੇਰੇ ਕਹਿਣ ਤੋਂ ਮਤਲਬ ਇਹ ਵੀ ਸੈਂਟਰ ਦਾ ਹੱਥ ਪੰਜਾਬ ਦੇ ਮੋਢਿਆਂ ਤੇ ਹੈ ਪੂਰਾ। ਪ੍ਰਧਾਨ ਮੰਤਰੀ ਜੀ ਨੇ ਇਸ ਗੱਲ ਦੀ ਬਿਲਕੁਲ ਕਲੀਅਰ ਕਹੀ ਵੀ ਪਹਿਲੀ ਕਿਸ਼ਤ ਹੈ ਸਾਡੀ ਸੋਲਾਂ ਸੌ ਕਰੋੜ ਰੁਪਏ ਦੀ, ਤੇ ਇਸ ਤੋਂ ਇਲਾਵਾ ਜਿੰਨਾ ਵੀ ਪੈਸਾ ਲੱਗੇਗਾ ਤੁਹਾਡੇ ਸਾਹਮਣੇ ਹੋਣਾ।
ਪਰ ਉਹ ਕਹਿੰਦੇ ਭਾਜਪਾ ਵਿਤਕਰਾ ਕਰਦੀ ਹੈ ਪੰਜਾਬ ਦੇ ਨਾਲ।
ਵੀ ਵਿਤਕਰਾ ਕਿੱਦਾਂ ਕਰਦੀ ਹੈ? ਅਜੇ ਤੇ ਕੰਮ ਸ਼ੁਰੂ ਹੋਇਆ ਹੈ। ਵਿਤਕਰਾ ਆਪਾਂ ਪਹਿਲੇ ਹੀ ਇੱਕ ਬਣਾ ਲੈਂਦੇ ਆ ਪਰਸੈਪਸ਼ਨ, ਤੇ ਉਹ ਗੱਲ ਚੰਗੀ ਨਹੀਂ ਹੁੰਦੀ। ਹਾਂ, ਤੁਹਾਨੂੰ by end of the day ਜੇ ਆਪਣਾ ਪੰਜਾਬ ਨੂੰ ਪੰਜਾਬ ਨਾਲ ਧੱਕਾ ਹੋਊ ਜਾਂ ਪੰਜਾਬ ਨੂੰ ਉਹਦਾ ਸ਼ੇਅਰ ਨਾ ਮਿਲੂ, ਫਿਰ ਗੱਲ ਕਰਨ ਦੀ ਗੱਲ ਹੈ। ਹਮੇਸ਼ਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸਲ ਲੀਡਰ, ਅਸਲ ਉਹੀ ਵਿਅਕਤੀ ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਸਨੇ ਸਾਰੀ ਭਾਰਤ ਨੂੰ ਇੱਕ ਅੱਖ ਨਾਲ ਵੇਖਣਾ। ਜਿੱਥੇ ਕਦੀ ਵੀ ਕਿਤੇ ਵਿਤਕਰਾ ਹੋਊਗਾ, ਲੋਕ ਉੱਥੋਂ ਤੇ ਕਦੀ ਮਾਫ ਨਹੀਂ ਕਰ ਦਿੰਦੇ ਉਹਨਾਂ ਪਾਰਟੀ।
ਸੋ ਸੁਖਬੀਰ ਬਾਦਲ ਅੰਦਰ ਮਿਲੇ ਨੇ ਜੀ, ਕਿਵੇਂ ਲੱਗਦਾ ਵੀ ਕੋਈ ਗੱਲਬਾਤ?
ਨਹੀਂ ਨਹੀਂ, ਇਹ ਤੇ ਦੇਖੋ, ਇਹ ਗੱਲਾਂ ਬਾਤਾਂ ਤਾਂ ਪਾਰਟੀ ਹਾਈ ਲੈਵਲ ਤੇ ਹੋਣੀਆਂ ਨੇ। ਠੀਕ ਹੈ, ਉਹ ਪਾਰਟੀ ਆਪਣੇ ਵਰਕਰਾਂ ਨਾਲ, ਉਹ ਉਹਨਾਂ ਦਾ ਵੀ ਪੁਰਾਣਾ ਇਸ ਸੰਬੰਧ ਹੈ ਇਸ ਪਰਿਵਾਰ ਦੇ ਨਾਲ, ਉਹਨਾਂ ਦਾ ਆਣਾ ਬਣਦਾ ਸੀਗਾ।
ਜੀ।
ਤੇ ਇਹ ਫੈਸਲੇ ਤਾਂ ਹਾਈ ਆਪਣਾ ਉੱਪਰ ਹਾਈ ਕਮਾਂਡ ਨੇ ਕਰਨੇ ਨੇ। ਪੰਜਾਬ ਦੇ ਲੋਕ ਕੀ ਚਾਹੁੰਦੇ, ਪੰਜਾਬ ਦੇ ਲੋਕਾਂ ਦੀ ਮਨਸ਼ਾ ਦੇ ਨਾਲ ਉਹਨਾਂ ਦੀ ਨਬਜ਼ ਫੜ ਕੇ ਤੇ ਹਾਈ ਕਮਾਂਡ ਨੇ ਕਰਨਾ। ਵਕਤ ਆਏਗਾ, ਸਾਰਾ ਕੁਝ ਪਤਾ ਲੱਗ।
ਸਾਬਕਾ ਮੰਤਰੀ ਹਰਮੇਲ ਟੌਹੜਾ ਦਾ ਦੇਹਾਂਤ ਹੋ ਗਿਆ ਤੇ ਉਹਨਾਂ ਦੇ ਦੇਹਾਂਤ ਨੂੰ ਲੈ ਕੇ ਅੱਜ ਫਤਿਹ ਜੰਗ ਬਾਜਵਾ, ਜੋ ਕਿ ਭਾਜਪਾ ਦੇ ਆਗੂ ਨੇ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉੱਥੇ ਇਕੱਠੇ ਹੋਏ ਤੇ ਜਿੱਥੇ ਉਸ ਤੋਂ ਬਾਅਦ ਫਤਿਹ ਜੰਗ ਬਾਜਵਾ ਨੇ ਜਦੋਂ ਆ ਕੇ ਸੂਤਰਾਂ ਨੇ ਗੱਲ ਕੀਤੀ ਤਾਂ ਫਤਿਹ ਜੰਗ ਬਾਜਵਾ ਨੇ ਸੁਖਬੀਰ ਬਾਦਲ ਨਾਲ ਮੁਲਾਕਾਤ ਤੋਂ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਇਹ ਸਮਾਂ ਮੁਲਾਕਾਤ ਦਾ ਨਹੀਂ ਹੈ, ਕਿਸੇ ਹੋਰ ਦਿਨ ਮੁਲਾਕਾਤ ਕਰਾਂਗੇ। ਮੇਰੇ ਨਾਲ ਨੇ ਫਤਿਹ ਜੰਗ ਬਾਜਵਾ, ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਵਿੱਚ ਸ਼ਰੀਕ ਹੋਏ ਹੋ ਜੀ।
ਹਾਂਜੀ, ਬਹੁਤ ਅਫਸੋਸ ਹੈ ਜੀ। ਟੌਹੜਾ ਪਰਿਵਾਰ ਸਾਰਾ ਪੰਜਾਬ ਬੜੀ ਚੰਗੀ ਤਰ੍ਹਾਂ ਜਾਣਦਾ ਹੈ ਤੇ ਹਰਮੇਲ ਸਿੰਘ ਟੌਹੜਾ ਜੀ ਦੇ ਜਾਣ ਦਾ ਬਹੁਤ ਦੁੱਖ ਲੱਗਾ। ਤੇ ਸਾਡਾ ਆਪਣਾ ਪਰਿਵਾਰ ਹੈ ਹੁਣ, ਤੇ ਸਾਡਾ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਸੀ ਵੀ ਇਹਨਾਂ ਨਾਲ ਦੁੱਖ ਦੇ ਟਾਈਮ ਤੇ ਆ ਕੇ ਉਹਨਾਂ ਦਾ ਦੁੱਖ ਵੰਡਾਈਏ।
ਜੀ।
ਸੋ ਬਹੁਤ ਇਸ ਇਲਾਕੇ ਨੂੰ ਬਹੁਤ ਵੱਡੀ ਘਾਟ ਹੈ। ਮੈਂ ਵੇਖਿਆ ਵੀ ਖਾਸ ਕਰਕੇ ਵੱਡੇ ਟੌਹੜਾ ਸਾਹਿਬ ਲੋਕਾਂ ਦੇ ਨਾਲ ਇਸ ਜ਼ਮੀਨ ਤੇ ਇਸ ਮਿੱਟੀ ਨਾਲ ਜੁੜੇ ਹੋਏ ਸੀ ਔਰ ਪਹਿਲਾਂ ਮੈਂ ਕਈ ਵਾਰ ਅਸੀਂ ਪੋਲੀਟੀਕਲ ਆਪਣੇ ਜਿਹੜਾ ਅੱਗੋਂ ਹੱਥ ਚੱਲ ਰਿਹਾ ਦੌਰ, ਉਹਨਾਂ ਨੂੰ ਦੱਸੀਦਾ ਵੀ ਸਵੇਰੇ ਪੰਜ ਵਜੇ ਉਹਨਾਂ ਦੀ ਸਿਆਸਤ ਸ਼ੁਰੂ ਹੋ ਜਾਂਦੀ ਤੇ ਅੱਜ ਕੱਲ੍ਹ ਤੇ ਲੀਡਰ ਹੀ ਉੱਠਦੇ ਦਸ ਵਜੇ ਨੇ।
ਜੀ। ਹੂੰ
ਸੋ ਇਸ ਕਰਕੇ ਇਹ ਸਿੱਖਣ ਦੀ ਲੋੜ ਹੈ ਬਹੁਤ ਕੁਝ। ਟੌਹੜਾ ਸਾਹਿਬ ਇੱਕ ਬਹੁਤ ਵੱਡੀ ਸ਼ਖਸੀਅਤ ਰਹੇ ਨੇ, ਤਾਂ ਮੈਂ ਸਮਝਦਾ ਇਸ ਪਰਿਵਾਰ ਨੂੰ ਵੀ ਅਗਾਂਹ ਜਿੱਦਾਂ ਉਹਨਾਂ ਦੇ ਬਜ਼ੁਰਗ ਕਰਦੇ ਰਹੇ, ਉਹਨਾਂ ਨੂੰ ਵੀ ਜੁੜ ਕੇ ਇਸ ਇਲਾਕੇ ਦੀ ਸੇਵਾ ਕਰਨੀ ਚਾਹੀਦੀ।
ਸੋ ਬਾਜਵਾ ਸਾਹਿਬ, ਛੋਟਾ ਸਵਾਲ ਲਊਂਗਾ, ਜਿਵੇਂ ਹੜ੍ਹਾਂ ਦੀ ਮਾਰ ਪਈ ਹੈ ਤੁਹਾਡੇ ਇਲਾਕੇ ਨੂੰ, ਕਾਫੀ ਮਾਰ ਪਈ ਹੈ, ਅੱਜ ਵਿਧਾਨ ਸਭਾ ਦਾ ਸੈਸ਼ਨ ਸੀਗਾ ਜੀ, ਕਿਵੇਂ ਦੇਖਦੇ ਹੋ ਸੈਸ਼ਨ ਨੂੰ ਲੈ ਕੇ ਵੀ ਰੋਲਾ ਰੱਪਾ ਪਾ ਕੇ ਹੋਊਗਾ ਜਾਂ ਕੋਈ ਰਿਜ਼ਲਟ ਵੀ ਨਿਕਲੂਗਾ ਜੀ?
ਜੀ ਜੀ ਦੇਖੋ, ਸਰਕਾਰ ਕੋ ਦੇਣ ਨੂੰ ਹੈ ਕੁਝ ਨਹੀਂ, ਸੂਬਾ ਸਰਕਾਰ ਨੇ ਕੁਝ ਨਹੀਂ ਕਰਨਾ।
ਜੀ
ਉਹਨਾਂ ਸਵਾਏ ਰੌਲੇ ਤੋਂ, ਸਵਾਏ ਇੱਧਰਲੀ ਗੱਲ ਉੱਧਰਲੀ, ਉੱਧਰਲੀ ਇੱਧਰਲੀ ਕਰਦੇ ਰਹਿਣਾ। ਦੇਖੋ, ਇਹ ਸਾਰਾ ਕੁਝ ਮੁਨੱਸਰ ਕਰਨਾ ਸੈਂਟਰ ਤੇ, ਤੇ ਜਿਹੜਾ ਸਟੇਟ ਕੋ ਜਿਹੜਾ ਫੰਡ ਹੈ, ਜਿਹੜਾ ਐਕਚੁਅਲੀ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਲਾ ਬੈਠੇ ਨੇ, ਤਾਂ ਹੀ ਉਹ ਕਦੇ ਖੱਬੀਆਂ ਸੱਜੀਆਂ ਮਾਰਦੇ ਨੇ ਜੀ ਬਾਰਾਂ ਹਜ਼ਾਰ ਨਹੀਂ, ਕੋਈ ਕਹਿੰਦਾ ਪੰਜ ਹੈ, ਕੋਈ ਕਹਿੰਦਾ ਪੰਦਰਾਂ ਹੈ।
ਜੀ।
ਸੋ ਬੇਸਲੈਸ ਇੱਕ ਸਰਕਾਰ ਦਾ ਚੀਫ ਮਿਨਿਸਟਰ ਕੁਝ ਕਹਿੰਦਾ, ਫਾਈਨੈਂਸ ਮਿਨਿਸਟਰ ਕੁਝ ਕਹਿੰਦਾ ਤੇ ਉਹਨਾਂ ਦਾ ਇੱਕ ਤੀਜਾ ਮਿਨਿਸਟਰ ਕੁਝ ਕਹਿੰਦਾ। ਸੋ ਮੇਰੇ ਕਹਿਣ ਤੋਂ ਮਤਲਬ ਇਹ ਵੀ ਸੈਂਟਰ ਦਾ ਹੱਥ ਪੰਜਾਬ ਦੇ ਮੋਢਿਆਂ ਤੇ ਹੈ ਪੂਰਾ। ਪ੍ਰਧਾਨ ਮੰਤਰੀ ਜੀ ਨੇ ਇਸ ਗੱਲ ਦੀ ਬਿਲਕੁਲ ਕਲੀਅਰ ਕਹੀ ਵੀ ਪਹਿਲੀ ਕਿਸ਼ਤ ਹੈ ਸਾਡੀ ਸੋਲਾਂ ਸੌ ਕਰੋੜ ਰੁਪਏ ਦੀ, ਤੇ ਇਸ ਤੋਂ ਇਲਾਵਾ ਜਿੰਨਾ ਵੀ ਪੈਸਾ ਲੱਗੇਗਾ ਤੁਹਾਡੇ ਸਾਹਮਣੇ ਹੋਣਾ।
ਪਰ ਉਹ ਕਹਿੰਦੇ ਭਾਜਪਾ ਵਿਤਕਰਾ ਕਰਦੀ ਹੈ ਪੰਜਾਬ ਦੇ ਨਾਲ।
ਬਈ ਵਿਤਕਰਾ ਕਿੱਦਾਂ ਕਰਦੀ ਹੈ? ਅਜੇ ਤੇ ਕੰਮ ਸ਼ੁਰੂ ਹੋਇਆ ਹੈ। ਵਿਤਕਰਾ ਆਪਾਂ ਪਹਿਲੇ ਹੀ ਇੱਕ ਬਣਾ ਲੈਂਦੇ ਆ ਪਰਸੈਪਸ਼ਨ, ਤੇ ਉਹ ਗੱਲ ਚੰਗੀ ਨਹੀਂ ਹੁੰਦੀ। ਹਾਂ, ਤੁਹਾਨੂੰ by end of the day ਜੇ ਆਪਣਾ ਪੰਜਾਬ ਨੂੰ ਪੰਜਾਬ ਨਾਲ ਧੱਕਾ ਹੋਊ ਜਾਂ ਪੰਜਾਬ ਨੂੰ ਉਹਦਾ ਸ਼ੇਅਰ ਨਾ ਮਿਲੂ, ਫਿਰ ਗੱਲ ਕਰਨ ਦੀ ਗੱਲ ਹੈ। ਹਮੇਸ਼ਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸਲ ਲੀਡਰ, ਅਸਲ ਉਹੀ ਵਿਅਕਤੀ ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਸਨੇ ਸਾਰੀ ਭਾਰਤ ਨੂੰ ਇੱਕ ਅੱਖ ਨਾਲ ਵੇਖਣਾ। ਜਿੱਥੇ ਕਦੀ ਵੀ ਕਿਤੇ ਵਿਤਕਰਾ ਹੋਊਗਾ, ਲੋਕ ਉੱਥੋਂ ਤੇ ਕਦੀ ਮਾਫ ਨਹੀਂ ਕਰ ਦਿੰਦੇ ਉਹਨਾਂ ਪਾਰਟੀ।
ਸੋ ਸੁਖਬੀਰ ਬਾਦਲ ਅੰਦਰ ਮਿਲੇ ਨੇ ਜੀ, ਕਿਵੇਂ ਲੱਗਦਾ ਵੀ ਕੋਈ ਗੱਲਬਾਤ?
ਨਹੀਂ ਨਹੀਂ, ਇਹ ਤੇ ਦੇਖੋ, ਇਹ ਗੱਲਾਂ ਬਾਤਾਂ ਤਾਂ ਪਾਰਟੀ ਹਾਈ ਲੈਵਲ ਤੇ ਹੋਣੀਆਂ ਨੇ। ਠੀਕ ਹੈ, ਉਹ ਪਾਰਟੀ ਆਪਣੇ ਵਰਕਰਾਂ ਨਾਲ, ਉਹ ਉਹਨਾਂ ਦਾ ਵੀ ਪੁਰਾਣਾ ਇਸ ਸੰਬੰਧ ਹੈ ਇਸ ਪਰਿਵਾਰ ਦੇ ਨਾਲ, ਉਹਨਾਂ ਦਾ ਆਣਾ ਬਣਦਾ ਸੀਗਾ।
ਜੀ,
ਤੇ ਇਹ ਫੈਸਲੇ ਤਾਂ ਹਾਈ ਆਪਣਾ ਉੱਪਰ ਹਾਈ ਕਮਾਂਡ ਨੇ ਕਰਨੇ ਨੇ। ਪੰਜਾਬ ਦੇ ਲੋਕ ਕੀ ਚਾਹੁੰਦੇ, ਪੰਜਾਬ ਦੇ ਲੋਕਾਂ ਦੀ ਮਨਸ਼ਾ ਦੇ ਨਾਲ ਉਹਨਾਂ ਦੀ ਨਬਜ਼ ਫੜ ਕੇ ਤੇ ਹਾਈ ਕਮਾਂਡ ਨੇ ਕਰਨਾ। ਵਕਤ ਆਏਗਾ, ਸਾਰਾ ਕੁਝ ਪਤਾ ਲੱਗ ਹੀ ਜਾਣਾ।
ਸ਼ੁਕਰੀਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।